ਸਤਿ ਸ੍ਰੀ ਅਕਾਲ ਜੀ ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ। ਉਮੀਦ ਆ ਜੀ ਸਾਰਿਆਂ ਦੇ ਘਰ ਪਰਿਵਾਰ ਜਾਨਵਰ ਸੈੱਟ ਹੋਣਗੇ ਜੀ। ਲਓ ਬਾਬੇ, ਉਹ ਇਧਰੋਂ ਕੱਢ ਲਏ ਆਪਾਂ ਜਾਲ ਦੇ ਵਿੱਚ ਬੱਚੇ ਆਪਾਂ ਜਿਹੜੇ ਆਪਾਂ ਛੱਡਣੇ ਅੱਜ, ਤੇ ਚਾਰ ਬੱਚੇ ਗਿੱਝ ਗਏ ਨਵੇਂ ਤੇ ਪੰਜਵਾਂ ਅੱਜ ਨਾਲ ਨਵਾਂ ਛੱਡਾਂਗੇ ਇਹਨੂੰ ਵੀ। ਤੇ ਸਭ ਤੋਂ ਪਹਿਲਾਂ ਛੱਡ ਦਈਏ ਸ਼ਾਹ ਅੱਖਾ ਬੱਚਾ, ਢਿੱਡ ਤੇ ਲਕੀਰ ਵਾਲਾ ਆ। ਰੱਤੇ ਬਈ ਹਜੇ ਉੱਡਣ ਜੇ ਨਹੀਂ ਲੱਗੇ, ਗੇੜੇ ਜੇ ਪਾ ਕੇ ਬਹਿੰਦੇ ਹਜੇ। ਚੱਲ ਉੱਡਣਾ ਤਾਂ ਪੈਣਾ ਹੀ ਬਹੁਤ, ਆਜੋ। ਇਹਨਾਂ ਦੇ ਦੋਨਾਂ ਦੇ ਟੂਸੇ ਕਰਤੇ ਆ ਕਾਲੇ, ਇੱਕ ਦਾ ਸੱਜਾ ਤੇ ਇੱਕ ਦਾ ਖੱਬਾ। ਤੇ ਆਹ ਬੱਚਾ ਛੱਡਣ ਲੱਗਿਆ ਬਈ ਨਵਾਂ ਅੱਜ ਪਹਿਲੇ ਦਿਨ। ਇੱਕ ਅੱਖ 'ਚ ਟੀਰ ਆ ਤੇ ਇੱਕ ਜਮਾ ਕਾਲੀ ਇੱਧਰਲੀ, ਕਾਲਾ ਢਿੱਡ ਰੱਖਤਾ ਇਹਦਾ। ਬਹੁਤ ਵੱਡਾ ਹੋਇਆ ਪਿਆ ਹਜੇ, ਜਮਾ ਨਹੀਂ ਡਾਇ ਹੋਇਆ। ਤੇ ਨਾਲ ਛੱਡਤਾ ਚੀਨਾ ਰੋਜਾ ਜਿਹਾ। ਤੇ ਛਤਰੀ ਕਰ ਦਈਏ ਖੜੀ ਤੇ ਇਹਨੂੰ ਆਪਾਂ ਛੇਤੀ ਬਹਾ ਲਾਂਗੇ, ਗੇੜੇ ਪਾ ਕੇ ਬਹਿ ਜਾਊਗਾ। ਲੋ ਜਾਂਦਾ ਹੀ ਨਹੀਂ ਤਾਂ ਕਹਿੰਦਾ ਆ ਗਿਆ। ਧੁੱਪ ਜੀ ਲੱਗ ਲੈਣ ਇਹਨੂੰ, ਫਿਰ ਦੁਬਾਰੇ ਉਡਾਵਾਂਗੇ। ਹੋ ਗਏ ਬਾਈ ਉੱਚੇ, ਆ ਜਾਂਦੇ ਦੋਨੇ ਰੱਤੇ। ਉਹ ਲੰਘ ਗਿਆ ਰੱਤਾ ਬੱਚਾ, ਆ ਆ ਗਿਆ ਸ਼ਾਹ ਅੱਖਾਂ ਢਿੱਡ ਲਕੀਰ ਵਾਲਾ। ਉਹ ਤਾਂ ਵਧੀਆ ਉੱਡਣ ਲੱਗ ਗਏ ਬਈ ਸ਼ਾਹ ਅੱਖਾਂ ਤੇ ਚੀਨਾ ਜਿਹਾ, ਤੇ ਇਹ ਵੀ ਖੁੱਲ੍ਹ ਜਾਣਗੇ ਇੱਕ ਅੱਧੇ ਦਿਨ ਤਾਈਂ। ਇਹ ਵੱਡੇ ਹੋਏ ਕਰਕੇ ਨਾ ਥੋੜਾ ਜਿਹਾ ਕਰਦੇ ਆ, ਬੰਦੀ ਜੀ ਮੰਨਦੇ ਆ, ਹੋਰ ਕੁਝ ਨਹੀਂ। ਤੇ ਇੱਧਰ ਆਪਾਂ ਹੋਰ ਨਵੇਂ ਬੱਚੇ ਕੱਢ ਕੇ ਪਾ ਦਿੰਦੇ ਬਈ ਜਾਲ ਦੇ ਵਿੱਚ। ਲੋ ਅਬ ਕਾਲੇ ਢਿੱਡ ਵਾਲਾ ਬੱਚਾ ਵੀ ਉੱਡ ਗਿਆ ਆਪਣਾ, ਆ ਜਾਂਦਾ, ਦਿਖਾਉਂਦੇ ਤੁਹਾਨੂੰ, ਆ ਜਾਂਦਾ। ਤੇ ਇਧਰੋਂ ਰੱਤਾ ਬੈਠ ਗਿਆ ਆਪਣਾ ਸੱਜੇ ਟੂਸੇ ਵਾਲਾ, ਤੇ ਇੱਕ ਬੱਚਾ ਹੋਰ ਬਾਤਾ ਛਤਰੀ ਤੇ। ਤੇ ਇੱਧਰ ਡੋਰ ਵਾਲੀ ਕਬੂਤਰੀ ਬੰਨ੍ਹ ਲਈ ਛਤਰੀ ਤੇ, ਤੇ ਇੱਧਰ ਬੱਚੇ ਪਾਤੇ ਦੋ ਜਾਲ ਦੇ ਵਿੱਚ। ਆਪਣਾ ਢਿੱਡ ਵਾਲਾ ਬੱਚਾ ਬਾਈ ਸਿੱਧਾ ਛਤਰੀ ਤੇ ਆ ਗਿਆ, ਪਹਿਲੇ ਦਿਨ ਉੱਡਿਆ ਸੀਗਾ। ਤੇ ਇਹਦੇ ਨਾਲ ਇੱਕ ਬਾਤਾ ਇਹਦਾ ਭਰਾ ਜਿਹੜਾ ਕਾਲੀ ਟੋਰੀ ਆ ਰੰਗੀ ਉਹਦੀ, ਸਾਹ ਅੱਖਾ ਬੱਚਾ। ਤੇ ਰੱਤਾ ਵੀ ਬੈਠ ਗਿਆ, ਇੱਕ ਰੱਤਾ ਆਪਣਾ ਉਹ ਸਾਹਮਣੇ ਕੋਠੀ ਤੇ ਬਹਿ ਗਿਆ, ਉਹ ਬੈਠ ਗਿਆ। ਬਸ ਉਹ ਰੋਜਾ ਜਾਂ ਚੀਨਾ ਜਾਂ ਨੀਲਾ ਤੇ ਸਾਹ ਅੱਖਾ ਢਿੱਡ ਲਕੀਰ ਵਾਲਾ ਉਹ ਰਹਿ ਗਏ। ਤੇ ਇੱਧਰ ਆਪਾਂ ਦੂਜੇ ਬੱਚੇ ਪਾਤੇ ਜਾਲ 'ਚ। ਇੱਕ ਆਹ ਬੱਚਾ ਰਹਿੰਦਾ ਬਾਈ, ਵੱਡਾ ਹੋਇਆ ਬਾਈ ਵੀ। ਇਹ ਖੁੱਲਾ ਨਹੀਂ ਬਹਾਉਂਦੇ ਹਜੇ ਆਪਾਂ, ਇਹਨੂੰ ਸ਼ਾਮ ਨੂੰ ਬਹਾਇਆ ਕਰਾਂਗੇ ਜਦੋਂ ਦਾਣੇ ਦੂਣੇ ਖਾਧੇ ਹੁੰਦੇ ਆ। ਤੇ ਢਿੱਡ ਤੇ ਟੌਰੀ ਰੰਗੀ ਵੀ ਇਹਦੀ, ਚਿੱਟੀਆਂ ਅੱਖਾਂ ਦਾ ਬੱਚਾ।
ਐਂ ਦੇਖੋ, ਇੱਕ ਇੱਕ ਕਰਕੇ ਗਜਾਵਾਂਗੇ ਬਈ, ਸਾਰੇ ਇਕੱਠੇ ਨਹੀਂ ਉਡਾਉਂਦੇ ਆਪਾਂ। ਉਹਦੇ ਉੱਤੇ ਇੱਕ ਹੋਰ ਖੁੱਲ੍ਹਾ ਬਹਾਇਆ ਵਾ ਆਪਣਾ ਸ਼ਾਹ ਅੱਖਾਂ, ਤੇ ਆਹ ਬੱਚਾ ਤੇ ਇੱਕ ਆਹ ਰਹਿ ਗਿਆ ਗਜਾਉਣ ਵਾਲਾ ਹੁਣ। ਆਹ ਜੌਂ ਸਿਰਾਜ ਆ, ਉਹ ਥੋੜ੍ਹੇ ਜਿਹੇ ਛੋਟੇ ਹੀ ਆ। ਬੱਚੇ ਆਪਣੇ ਜੀ ਆ ਗਏ ਛਤਰੀ ਤੇ, ਜਿਹੜਾ ਰੱਤਾ ਆਪਣਾ ਕੋਠੀ ਤੇ ਬੈਠਾ ਸੀ ਉਹ ਵੀ ਆ ਗਿਆ, ਤੇ ਢਿੱਡ ਵਾਲਾ ਬੱਚਾ ਵੀ ਗੇੜੇ ਪਾ ਕੇ ਆ ਗਿਆ ਸੀ, ਤੇ ਜਿਹੜਾ ਉਹਦਾ ਭਰਾ ਆਇਆ ਸੀ ਸ਼ਾਹ ਅੱਖਾਂ ਕਾਲੀ ਟੋਰੀ ਦਾ, ਉਹ ਵੀ ਗੇੜੇ ਪਾ ਕੇ ਆ ਗਿਆ ਬਈ। ਤੇ ਦੂਜੇ ਦੋਨੇ ਬੱਚੇ ਆਪਣੇ ਨੀਲਾ ਤੇ ਢਿੱਡ ਲਕੀਰ ਵਾਲਾ ਫਿਰਦੇ ਆ। ਉਹ ਜਾਂਦਾ ਨੀਲਾ ਤੇ ਇੱਧਰ ਜਾਂਦਾ ਸ਼ਾਹ ਅੱਖਾਂ। ਦਿਖਾਉਂਦੇ ਤੁਹਾਨੂੰ ਵੀ, ਆਹ ਫਿਰਦਾ। ਦੋਨੇ ਬੱਚੇ ਉੱਡੀ ਜਾਂਦੇ ਆ ਤੇ ਸਾਢੇ ਗਿਆਰਾਂ ਦਾ ਟਾਈਮ ਹੋ ਗਿਆ, ਨੌ ਵਜੇ ਛੱਡੇ ਸੀ ਆਪਾਂ ਬੱਚੇ। ਤੇ ਹੁਣ ਬਾਬੇ ਚੱਲਦੇ ਆਪਾਂ ਖੇਤ, ਖੇਤ ਕਰਨਾ ਥੋੜ੍ਹਾ ਜਿਹਾ ਕੰਮ। ਤੇ ਆਹ ਬੱਚੇ ਵੀ ਆਪਾਂ ਉਵੇਂ ਪਾਏ ਵੇ ਆ, ਇਹ ਬੈਠੇ ਰਹਿਣਗੇ। ਤੇ ਜਿਹੜੇ ਉਹ ਛਤਰੀ ਤੇ ਆ ਬਸ ਉਹ ਆਪਾਂ ਇਕੱਲੇ ਖੁੱਡਾਂ 'ਚ ਤਾੜ ਦਾਂਗੇ। ਤੇ ਬਾਕੀ ਦਾਣਾ ਪਾਣੀ ਆਪਾਂ ਕੰਮ ਨਿਬੇੜਤਾ, ਸਾਰੇ ਖੁੱਡਾਂ 'ਚ ਪਾਤਾ। ਤੇ ਬਸ ਇਹਨਾਂ ਨੂੰ ਥੱਲੇ ਕਰ ਚੱਲਦੇ ਆ, ਉਹ ਉੱਡੀ ਜਾਣਗੇ, ਉਹਨਾਂ ਨੂੰ ਆ ਕੇ ਵੇਖਾਂਗੇ ਫਿਰ। ਖੁੱਡਾ ਖੋਲ੍ਹਤਾ ਬਾਈ, ਬੱਚੇ ਆਪਣੇ ਜ਼ਿਆਦਾਤਰ ਤਾਂ ਖੁੱਡਾ ਖੋਲ੍ਹੇ ਤੇ ਸਿੱਧੇ ਹੀ ਜਾ ਵੜਦੇ ਆ ਉੱਥੇ। ਇੱਕ ਬੱਚਾ ਤਾਂ ਚਲਿਆ ਗਿਆ ਰੱਤਾ, ਤੇ ਇਹਨਾਂ ਨੂੰ ਆਪਾਂ ਨੀਵੀਂ ਕਰਕੇ ਛਤਰੀ ਤੇ ਫੇਰ ਕਰ ਦਿੰਨੇ ਆ ਅੰਦਰ। ਲਓ ਜੀ ਗਏ। ਲਓ ਬਾਬੇ, ਬਾਬੇ ਪਹੁੰਚ ਗਏ ਜੀ ਖੇਤ। ਆ ਸਾਹਮਣੇ ਆਪਣਾ ਬਰਸੀਨ ਆ ਤੇ ਇੱਧਰ ਆਪਣੀ ਸਬਜ਼ੀ ਲਾਈ ਹੋਈ ਆ ਸਾਰੀ ਆ। ਉਹ ਸਿਰੇ ਸਾਰਿਆਂ ਨੂੰ ਪਾਲਕ, ਮੇਥੇ, ਫਿਰ ਮੂਲੀ, ਫਿਰ ਗਾਜਰ ਆ, ਫਿਰ ਮਟਰ ਆ ਗਏ, ਆ ਧਨੀਆ, ਆ ਲਸਣ, ਉਹ ਪਰਾਲੀ 'ਚ ਵੀ ਲਸਣ ਆ, ਉਹ ਫਿਰ ਮੇਥੇ ਆ, ਉਹ ਬਰਸੀਨ ਆ। ਪਰਾਲੀ ਇਕੱਠੀ ਕਰਨੀ ਆ ਜਿਹੜੀ ਪਈ ਆ ਇੰਨੀ, ਤੇ ਪਰਾਲੀ ਇਕੱਠੀ ਕਰਕੇ ਇੱਕ ਥਾਂ ਤੇ ਢੇਰੀ ਲਾ ਦਾਂਗੇ ਤੇ ਇਹਨੂੰ ਵਾਹਾਂਗੇ, ਇਹਦੇ ਵਿੱਚ ਹੋਰ ਬਰਸੀਨ ਬੀਜਣਾ ਆਪਾਂ। ਆਹ ਦੋ ਕਨਾਲਾਂ ਵਾ, ਇਹਨੂੰ ਵਾਹਾਂਗੇ। ਉਹ ਸਾਹਮਣੇ ਟਰੈਕਟਰ ਖੜਾ ਆਪਣਾ, ਉਹ ਹਲ ਪਾਉਣ ਗਿਆ ਉੱਥੋਂ ਤੇ ਲੈ ਕੇ ਆਉਂਦੇ ਆ। ਵਾਹਣ ਹਜੇ ਹੈਗਾ ਗਿੱਲਾ, ਇਹਨੂੰ ਵਾਹ ਕੇ ਤੇ ਹਵਾ ਲਵਾ ਦਾਂਗੇ ਇਹਨੂੰ। ਲੋ ਬਾਬਿਓ ਆ ਗਏ ਘਰੇ ਤੇ ਬੱਚੇ ਆਪਣੇ ਦੋਨੇ ਬੈਠ ਗਏ ਆ ਤੇ ਖੋਲ ਦਿੰਦੇ ਖੁੱਡਾ, ਸਿੱਧਾ ਖੁੱਡੇ ਦੇ ਵਿੱਚ ਆ ਜਾਣਗੇ। ਕਰਿਓ ਚੈੱਕ ਫਿਰ ਇਹਨਾਂ ਦੀ ਐਂਟਰੀ। ਆਓ ਲਓ ਗਏ ਦੋਨੇ ਖੁੱਡੇ ਦੇ ਵਿੱਚ। ਤੇ ਉਧਰ ਆਪਣੇ ਛੋਟੇ ਬੱਚੇ ਵੀ ਜਾਲਾਂ 'ਚ ਪਏ ਉਵੇਂ, ਤੇ ਇਹਨਾਂ ਨੂੰ ਵੀ ਖੁੱਡੇ 'ਚ ਕਰ ਦਈਏ ਹੁਣ, ਦਾਣਾ ਪਾਣੀ ਛਕ ਲੈਣਗੇ ਵੀ ਆਪਦਾ।
ਆਹ ਬੱਚਾ ਵੀ ਅੱਜ ਉਡਾਇਆ ਸੀ ਬਾਈ ਆਪਾਂ, ਤੇ ਇਹ ਵੀ ਗੇੜੇ ਪਾ ਕੇ ਆ ਗਿਆ, ਦਸ ਪੰਦਰਾਂ ਮਿੰਟ ਉੱਡਿਆ। ਤੇ ਆ ਵੀ ਨਹੀਂ, ਆ ਨਹੀਂ, ਆਹ ਆਹ ਬੱਚਾ ਵੀ ਉਸੇ ਬੱਚੇ ਦਾ ਭਰਾ ਹੀ ਆ। ਇਹਦੀਆਂ ਦੋਨੇ ਅੱਖਾਂ ਕਾਲੀਆਂ ਵਾ, ਇਹਦੀ ਕੱਲੀ ਟੌਰੀ ਕਾਲੀ ਆ। ਇਹ ਵੀ ਉੱਡ ਗਿਆ ਸੀਗਾ ਤੇ ਇਹ ਵੀ ਦਸ ਪੰਦਰਾਂ ਮਿੰਟ ਉੱਡਿਆ ਆ। ਤੇ ਰਹਿ ਗਏ ਬਈ ਆਹ ਇੱਕ ਰੱਤਾ ਰਹਿ ਗਿਆ, ਰੱਤਾ ਆਹ। ਇਹਦੀਆਂ ਰੰਗ ਵਰਗੀਆਂ ਅੱਖਾਂ ਵਾ, ਨਾ ਚਿੱਟੀਆਂ ਹੀ ਲੱਗਦੀਆਂ ਨਾ ਖੱਟੀਆਂ। ਤੇ ਇੱਕ ਰਹਿ ਗਿਆ ਆਹ ਆਪਣਾ ਕੰਡ ਟੌਰੀ, ਇਹਦੇ ਵੀ ਇਹਦਾ ਇੱਕ ਭਰਾ ਗਿੱਝਿਆ ਹੋਇਆ, ਉਹ ਰੱਤੇ ਦਾ ਵੀ ਇੱਕ ਭਰਾ ਗਿੱਝਿਆ ਹੋਇਆ, ਪਹਿਲਾਂ ਰੱਤਾ ਹੀ ਉਹ ਆ। ਬੱਚੇ ਦਾ ਵੀ ਹੋਰ ਵੀ ਬੈਠੇ ਹਜੇ ਗਜਾਉਣ ਵਾਲੇ, ਦਸ ਬਾਰਾਂ ਬੱਚੇ ਬੈਠੇ ਗਜਾਉਣ ਵਾਲੇ ਹਜੇ ਹੋਰ। ਤੇ ਜਿਹੜੇ ਹੁਣ ਜਾਣੀ ਇਸ ਟਾਈਮ ਆਪਾਂ ਗਜਾ ਰਹੇ ਆ ਬੱਚੇ, ਤੇ ਇਹਨਾਂ ਦੇ ਮਗਰ ਦੋ ਬੱਚੇ ਹੋਰ ਆ। ਇਹਨਾਂ 'ਚ ਦੋ ਅੱਜ ਉੱਡ ਗਏ ਪਹਿਲੇ ਦਿਨ, ਤੇ ਦੋ ਨੂੰ ਸ਼ਾਇਦ ਆਪਾਂ ਕੱਲ੍ਹ ਨੂੰ ਉਡਾਈਏ, ਦੇਖਾਂਗੇ। ਤੇ।